ਲਿਆਓ ਲਿਆਓ ਬਾਈ ਜੀ, ਲੈ ਚਲੋ। ਇਹ ਬਾਈ ਚਮਕੌਰ ਹੋਣੀ ਭੂਤ ਨਾਲੇ, ਐਸਡੀਓ ਹੋਣੀ ਭੂਤ ਨਾਲੇ, ਲੈ ਚਲੋ ਲੈ ਚਲੋ। ਇਹ ਬਾਈ ਮਨਮੀਤ ਹੋਣੀ ਚੱਲੇ ਆ, ਭੂਪੀ ਹੋਣੀ ਤੇ ਨਾਲ ਹੀ ਇਹ ਬਾਈ ਜੀ ਜਿੱਥੇ ਚੂੜ ਚੱਕੇ ਚੱਲੇ ਆ, ਮੰਗਲੀ ਵਾਲੇ ਚੱਲੇ ਆ। ਅਵਤਾਰ ਤਾਜਪੁਰ, ਬਾਬਾ ਤਾਜਪੁਰ ਜਿਹੜਾ ਦੋ ਨੰਬਰ ਤੇ ਆ ਬਾਈ ਜੀ। ਦੱਸ ਜਿਆ ਕਰੋ ਕਈ ਬਾਈ ਜੀ ਗੱਡੀਆਂ ਵਾਲੇ ਵੀਰ ਦੇਖੋ ਅੱਜ ਵਧੀਆ ਸਮੇਂ ਸਿਰ ਪਚਾਸੀ ਨੱਬੇ ਗੱਡੀਆਂ ਭੱਜ ਜਾਣੀਆਂ ਨੇ ਚਾਰ ਸ਼ਿਫਟਾਂ ਦੇ ਵਿੱਚ, ਕਿਉਂਕਿ ਜੇ ਪੰਜਵੀਂ ਕਰਦੇ ਆ ਗਈ ਬਈ, ਜੇ ਸਮੇਂ ਸਿਰ ਵੀ ਸ਼ੁਰੂ ਕਰਦੇ ਉਸੇ ਟਾਈਮ ਸ਼ੁਰੂ ਤਾਂ ਉਸੇ ਟਾਈਮ ਹੀ ਹੋ ਜਾਣੀ ਸੀ। ਆ ਜਿਹੜਾ ਸਮਾਂ ਬਚਣਾ ਵਾ ਇਹ ਨਹੀਂ ਫਿਰ ਤੁਹਾਡੇ ਕੋਲੇ ਬਚਣਾ ਸੀਗਾ, ਐਵੇਂ ਅੱਧਾ ਘੰਟਾ ਹੋਰ ਖਰਾਬ ਹੋ ਜਾਣਾ ਸੀ। ਰਿਜ਼ਲਟ ਤਿਆਰ ਆ ਤੇ ਨਾਲ ਦੀ ਨਾਲ ਮਾਣ ਸਤਿਕਾਰ ਤੇ ਰਿਜ਼ਲਟ ਅਪ ਉੱਨੀ ਸੈਕਿੰਡ ਅਠੱਤਰ ਪੁਆਇੰਟ ਆ ਬਾਈ ਜੀ, ਉੱਨੀ ਅਠੱਤਰ। ਮਾਰੀ ਤਾਂ ਨਿਗਾਹ ਛੋਟੇ ਵੀਰਾ। ਇਹ ਬਾਈ ਜੀ ਜਿੱਥੇ ਇਹ ਮੰਗਲੀ ਵਾਲਾ ਭੱਜਿਆ, ਮੰਗਲੀ ਵਾਲਾ ਅਜਮੇਰ ਹੋਣਾ ਦਾ, ਇਹ ਜਿਹੜਾ ਜਿੱਥੇ ਮਨਮੀਤ ਹੋਣਾ ਨੇ ਜਿਹੜਾ ਬੱਚਾ ਚੂੜ ਚੱਕੀਆਂ ਨੇ, ਜਿਹੜਾ ਬੱਚਾ ਭੂਪੀ ਜਾਗੀ ਬਈ ਭੂਪੀ ਜਰਖੜ ਨੇ ਬਾਈ ਅਜਮੇਰ ਹੋਣਾ ਨੇ ਜਿਹੜਾ ਬੱਚਾ ਏ। ਬਹੁਤ ਧੰਨਵਾਦ ਬਾਈ ਸੁੱਖੇ ਹੋਣੀ। ਸੋ।